ਕਿੰਨੀ ਸੋਹਣੀ ਚਾਲ ਆ ਨਾ ਇਹਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਪਹੁੰਚੇ ਹੋਏ ਆ ਜਗਰਾਉਂ ਘੋੜਿਆਂ ਦੀ ਮੰਡੀ ਤੇ। ਜਾਨਵਰ ਹੋਰ ਵੀ ਬੜੇ ਤਰ੍ਹਾਂ ਦੇ ਇੱਥੇ ਆਉਂਦੇ ਆ ਘੋੜਿਆਂ ਦੀ ਮੰਡੀ ਤੇ, ਤੇ ਆਜੋ ਆਪਾਂ ਦੇਖਦੇ ਆ ਅੰਦਰ ਵੀ ਕਿੰਨੇ ਕੁ ਘੋੜੇ ਤੇ ਕਿੰਨੇ ਕੁ ਹੋਰ ਜਾਨਵਰ ਆਏ ਆ, ਸਾਰੇ ਤੁਹਾਨੂੰ ਦਿਖਾਵਾਂਗੇ। ਆਓ ਚੱਲੀਏ।
ਮੰਡੀ ਦੀ ਐਂਟਰੀ ਤੇ ਪਹਿਲਾਂ ਆਹ ਦੁਕਾਨਾਂ ਆ ਜਾਂਦੀਆਂ ਵਾ ਸਾਰੀਆਂ, ਜਿਵੇਂ ਆ ਸੋਟੀਆਂ ਦੀ ਦੁਕਾਨ ਆ। ਇੱਥੇ ਸੋਟੀਆਂ ਟੰਗੀਆਂ ਬਹੁਤ ਸੋਹਣੀਆਂ ਬਣਾ ਕੇ ਬਾਈ ਹੁਣਾਂ ਨੇ। ਬਜ਼ੁਰਗ ਬੈਠਾ ਹੋਇਆ ਵਾ, ਦੇਖ ਰਿਹਾ ਵੀ ਕੋਈ ਗਾਹਕ ਆਵੇ, ਤੇ ਬੜੀਆਂ ਸੋਹਣੀਆਂ ਸੋਟੀਆਂ ਬਜ਼ੁਰਗ ਨੇ ਬਣਾ ਕੇ ਟੰਗੀਆਂ ਵੀਆਂ ਵਾ। ਤੇ ਹੋਰ ਦੁਕਾਨਾਂ ਵਾ ਜਿੱਦਾਂ ਘੋੜੀਆਂ, ਘੋੜਿਆਂ ਦਾ ਸਮਾਨ ਜੋ ਲੋਕ ਜਿਹੜੇ ਘੋੜੀਆਂ ਰੱਖਣ ਦੇ ਸ਼ੌਕੀਨ ਆ ਉਹ ਆ ਕੇ ਲੈਂਦੇ ਆ ਇਹਨਾਂ ਤੋਂ। ਆ ਦੇਖੋ ਕਾਠੀਆਂ ਟੰਗੀਆਂ ਵੀਆਂ, ਤੰਗ ਟੰਗੇ ਵੇ, ਗਾਨੀਆਂ ਘੁੰਗਰੂਆਂ ਵਾਲੀਆਂ, ਸੰਗਲੀਆਂ ਹੈ ਨਾ, ਹੋਰ ਆ ਮੈਟ ਪਏ ਆ, ਹੋਰ ਵਾਧੂ ਸਮਾਨ ਜੋ ਫੌੜੇ, ਖਰਖਰੇ, ਬੜੀਆਂ ਵਧੀਆ ਸੋਹਣੀਆਂ ਸੋਹਣੀਆਂ ਗਾਨੀਆਂ, ਰੱਸੇ ਜੋ ਵੀ ਆਹ ਨਾ ਪਿੰਜਰੇ ਪਏ ਆ ਬਾਹਰਲੇ ਪਾਸੇ। ਬੜੇ ਵਧੀਆ ਚੀਜ਼ਾਂ ਜਿੰਨੀਆਂ ਵੀ ਘੋੜੀਆਂ ਘੋੜੇ ਰੱਖਣ ਵਾਲੇ ਜਿਹੜੇ ਸ਼ੌਕੀਨ ਬੰਦੇ ਆ, ਉਹਨਾਂ ਨੂੰ ਘੋੜਿਆਂ ਵਾਸਤੇ ਸਮਾਨ ਚਾਹੀਦਾ ਹੁੰਦਾ ਵਾ, ਉਹ ਵੀ ਸਾਰੇ ਇੱਥੋਂ ਖਰੀਦ ਲੈਂਦੇ ਆ। ਬਾਕੀ ਚਿੜੀਆਂ ਵਾਸਤੇ, ਕੁੱਤਿਆਂ ਵਾਸਤੇ ਆ ਪਿੰਜਰੇ ਵੀ ਬਾਹਰ ਰੱਖੇ ਆ ਬਾਈ ਹੁਣਾਂ ਨੇ। ਵੇਖੋ ਦੁਕਾਨਾਂ ਕਿਵੇਂ ਸਜਾਈਆਂ ਹੋਈਆਂ ਤੇ ਬੜਾ ਵਧੀਆ ਸਾਰੇ ਹੀ ਮਾਹੌਲ ਆ। ਮੀਂਹ ਨੇ ਥੋੜ੍ਹਾ ਜਿਹਾ ਖਰਾਬ ਕਰਤਾ ਸੀਗਾ ਮੌਸਮ, ਅੱਜ ਧੁੱਪ ਲੱਗੀ ਹੋਈ ਆ, ਵਧੀਆ ਮੌਸਮ ਆ ਤੇ ਬੜੇ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਵਾ ਉਹ ਸਾਰੇ ਲੋਕ ਖਰੀਦਦੇ ਆ। ਆਹ ਵੇਖੋ ਬਾਈ ਵੀ ਬਣਾ ਰਿਹਾ ਵਾ ਕੁਛ, ਸੋਟੀਆਂ ਤਿਆਰ ਕਰ ਰਿਹਾ ਵਾ, ਵੇਖੋ ਕਿੰਨੀਆਂ ਵਧੀਆ। ਤੇ ਆਹ ਵੇਖੋ ਬਾਪੂ ਜੀ ਵੀ ਤਿਆਰ ਕਰ ਰਹੇ ਆ ਖੁੰਡਾ, ਬੜਾ ਵਧੀਆ ਬੜਾ ਸੋਹਣਾ ਬਣਾਇਆ ਪਿਆ ਇਹਨਾਂ ਨੇ ਖੁੰਡਾ ਹੱਥੀਂ, ਤੇ ਲੋਕ ਆਪਦੀ ਪਸੰਦ ਦੀਆਂ ਚੀਜ਼ਾਂ ਇਹਨਾਂ ਤੋਂ ਖਰੀਦਦੇ ਆ। ਘੋੜੀਆਂ ਵੀ ਵੇਖੋ ਲੈ ਕੇ ਗੇੜੇ ਕਢਾ ਰਹੇ ਆ ਜਿਹੜੇ ਹੈਗੇ ਆ ਹੋਰਸ ਲਵਰ। ਤੇ ਵੇਖੋ ਛੋਟਾ ਜਿਹਾ ਬੱਚਾ ਇਹ ਵੀ ਘੋੜੀ ਤੇ ਝੂਟਾ ਲੈ ਰਿਹਾ, ਕਿਉਂਕਿ ਇੱਥੇ ਆ ਕੇ ਤਾਂ ਹਰ ਕਿਸੇ ਨੂੰ ਹੀ ਇਸ ਤਰ੍ਹਾਂ ਹੁੰਦਾ ਵੀ ਝੂਟਾ ਜ਼ਰੂਰ ਲਈਏ ਘੋੜੀਆਂ 'ਤੇ, ਕਿਉਂਕਿ ਜਿਹਨੇ ਨਹੀਂ ਵੀ ਰੱਖੀਆਂ ਉਹਦਾ ਵੀ ਦਿਲ ਕਰਦਾ। ਤੇ ਬਾਈ ਵੀ ਆਪਦੇ ਘੋੜੇ ਦੇ ਉੱਤੇ ਫੁਲਕਾਰੀ ਸੈੱਟ ਕਰ ਰਿਹਾ। ਸੇਖੋਂ ਸਟੱਡ ਫਾਰਮ ਵਾਲਿਆਂ ਦਾ ਘੋੜਾ ਵਾ, ਪਿੰਡ ਮੋਮ, ਜ਼ਿਲ੍ਹਾ ਬਰਨਾਲਾ। ਆ ਇੱਧਰ ਵੇਖੋ ਦੋਵੇਂ ਘੋੜੇ ਕਿੰਨੇ ਸੋਹਣੇ ਆ, ਨੁਕਰਾ ਇੱਕ ਲਾਲ ਰੰਗ ਆ ਘੋੜੇ ਦਾ, ਬੜਾ ਵਧੀਆ ਘੋੜੇ ਵੀ। ਕਹਿੰਦੇ ਹੁੰਦੇ ਆ ਨਾ ਵੀ ਮੱਖੀ ਤਿਲਕਦੀ ਆ ਜਾਨਵਰ ਤੋਂ, ਜੇ ਜਾਨਵਰ ਤੇ ਚੰਗੀ ਤਰ੍ਹਾਂ ਹੱਥ ਫਿਰਿਆ ਹੋਵੇ, ਸੰਭਾਲ ਕੀਤੀ ਹੋਵੇ ਉਹਦੀ, ਤਾਂ ਵਾਕਈ ਮੱਖੀ ਤਿਲਕਦੀ ਆ। ਦੇਖੋ ਲਿਸ਼ਕਾਂ ਮਾਰਦੇ ਆ ਨਾ, ਨੁਕਰਾ ਵੀ ਤੇ ਲਾਲ ਵੀ, ਵੇਖੋ ਕਿੰਨੇ ਸੋਹਣੇ ਆ। ਬੜਾ ਸੋਹਣਾ ਵੀ ਵੇਖੋ ਇਹਦੀ ਚਾਲ ਤੇ ਪਿੰਡੇ ਵੇਖੋ ਲਿਸ਼ਕਦੇ ਕਿਵੇਂ ਆ ਨਾ, ਲਿਸ਼ਕ ਪੈਂਦੀ ਆ ਨਾ ਪੂਰੀ। ਇਹ ਆ ਸੰਭਾਲੇ ਹੋਏ ਜਾਨਵਰ, ਬੜੇ ਸੋਹਣੇ ਸੋਹਣੇ ਜਾਨਵਰ ਇੱਥੇ ਆਏ ਵੇ ਆ। ਇੱਧਰ ਦੇਖੋ ਚਾਲ ਇਹਦੀ, ਵੇਖ ਕੇ ਰੂਹ ਕਰਦੀ ਆ ਨਾ ਦੋ ਮਿੰਟ ਖੜ੍ਹ ਕੇ ਵੇਖਣ ਨੂੰ। ਤੇ ਮੰਡੀ ਦੇ ਵਿੱਚ ਜਾਨਵਰ ਚੜ੍ਹਦੇ ਤੋਂ ਚੜ੍ਹਦੇ ਹੀ ਆਉਂਦੇ ਆ, ਤੇ ਜਿਹਦੇ ਵੱਲ ਹੀ ਨਿਗਾਹ ਮਾਰ ਲਓ ਜੀਅ ਕਰਦਾ ਦੋ ਘੜੀਆਂ ਦੇਖਣ ਨੂੰ। ਬੜੇ ਵਧੀਆ ਜਾਨਵਰ ਆ ਸਾਰੇ। ਆ ਵੇਖੋ ਬਾਈ ਹੁਣਾਂ ਦੀਆਂ ਘੋੜੀਆਂ, ਵੇਖੋ, ਇਹਨਾਂ ਨੇ ਜੰਗਲੇ ਲਾ ਕੇ ਮੰਡੀ ਦੇ ਵਿੱਚ ਵੀ ਇੰਤਜ਼ਾਮ ਪੂਰਾ ਕੀਤਾ ਵਾ। ਵੀ ਪਾਸੇ ਜੰਗਲੇ ਲਾਏ ਵੇ ਆ, ਵਿੱਚ ਖੁੱਲ੍ਹੀਆਂ ਫਿਰਦੀਆਂ। ਆਮ ਤਾਂ ਜਾਨਵਰ ਤਕਰੀਬਨ ਜਿਹੜੇ ਵੇਖੀਦੇ ਆ, ਬਹੁਤੇ ਜਾਨਵਰ ਤਾਂ ਜਿਹੜੇ ਹੁੰਦੇ ਆ ਉਹ ਬੰਨੇ ਹੀ ਹੁੰਦੇ ਆ ਰੱਸੇ ਨਾਲ, ਪਛਾੜੀਆਂ ਪਛੂੜੀਆਂ ਲਾਈਆਂ ਹੁੰਦੀਆਂ ਵਾ ਘੋੜਿਆਂ ਦੇ, ਕਿਉਂਕਿ ਤੰਗ ਵੀ ਵੱਧ ਕਰਦੇ ਆ। ਤੇ ਘੋੜੀਆਂ ਵੇਖੋ ਬਾਈ ਹੁਣਾਂ ਨੇ ਕਿਵੇਂ ਛੱਡੀਆਂ ਹੋਈਆਂ ਜੰਗਲਿਆਂ ਦੇ ਵਿੱਚ। ਆਲੇ ਦੁਆਲੇ ਟੈਂਟ ਹੀ ਟੈਂਟ ਲੱਗੇ ਆ, ਅੱਡੋ ਅੱਡ ਘੋੜੇ ਬੜੇ ਸੋਹਣੇ ਸੋਹਣੇ ਸਾਰੇ ਇੱਥੇ ਆਏ ਵੇ ਆ। ਅੱਜ ਸ਼ਾਮ ਨੂੰ ਜਗਰਾਉਂ ਮੰਡੀ ਦੇ ਵਿੱਚ ਘੋੜੀਆਂ ਦੀਆਂ ਰੇਸਾਂ ਵੀ ਹੋਣੀਆਂ ਵਾ, ਉਹਦੇ ਮੁਕਾਬਲੇ ਦੇ ਵਾਸਤੇ ਇੱਥੇ ਟਰਾਫੀਆਂ ਲਿਆ ਕੇ ਟਾਈਮ ਨਾਲ ਹੀ ਉਹਨਾਂ ਨੇ ਟਿਕਾ ਦਿੱਤੀਆਂ ਵਾ ਬਾਈ ਹੁਣਾਂ ਨੇ। ਯੋਧਾ ਘੋੜਾ ਇਹ ਵੀ ਲੈ ਕੇ ਆਏ ਹੋਏ ਆ ਬਾਈ ਹੁਣੀ। ਏ ਆਰ ਸਟੱਡ ਫਾਰਮ ਵਾਲੇ ਬਾਈ ਵੀ ਲੈ ਕੇ ਆਏ ਹੋਏ ਆ ਆਪਦੇ ਘੋੜੇ। ਖੁਰਨੀਆਂ ਦੇਖੋ ਘੋੜਿਆਂ ਦੇ ਮੂਹਰੇ ਜਿਹੜੀਆਂ ਪਈਆਂ ਵਾ, ਬਹੁਤ ਸੋਹਣੀਆਂ ਇਹ ਵੀ ਬਣੀਆਂ ਹੋਈਆਂ ਵਾ। ਲੱਕੜ ਦੇ ਉੱਤੇ ਪਿੱਤਲ ਲਾ ਲਾ ਕੇ ਬਹੁਤ ਬਰੀਕੀ 'ਚ ਕੰਮ ਹੋਇਆ ਪਿਆ ਵਾ ਤੇ ਬੜੀਆਂ ਸੋਹਣੀਆਂ ਵੇ ਖੁਰਨੀਆਂ ਜਿਹੜੀਆਂ ਗੱਡੀਆਂ ਹੋਈਆਂ ਵਾ। ਢੱਟ ਸਟੱਡ ਫਾਰਮ ਵਾਲਾ ਅਫਸਰ ਘੋੜਾ, ਛਿਆਹਠ ਇੰਚ ਕੱਦ ਆ ਤੇ ਪਟਵਾਰੀ ਘੋੜੇ ਦਾ ਬੱਚਾ। ਆ ਵੀ ਵਿਚਾਰਾ ਆਪਦੀ ਰੋਜੀ ਰੋਟੀ ਵਾਸਤੇ ਸਾਈਕਲ ਤੇ ਲੱਦੀ ਫਿਰਦਾ ਸਮਾਨ। ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਤੇ ਇਹ ਹੁੰਦੀਆਂ ਸ਼ੌਂਕ ਦੀਆਂ ਗੱਲਾਂ। ਬਾਈ ਸੀਤਾ ਮਾਂਗਟ ਕਪੂਰਿਆਂ ਵਾਲਾ ਵੀ ਪਹੁੰਚਿਆ ਹੋਇਆ ਵਾ। ਸੁਨਾਮ ਵਾਲਾ ਅਲੀ ਗਾਉਂਡਰ ਘੋੜਾ ਕੌਣੀ ਸਟੱਡ ਫਾਰਮ ਵਾਲੇ ਬਾਈ ਲੈ ਕੇ ਆਏ ਵੇ ਆ। ਆਹ ਵਛੇਰੀਆਂ ਦੋ ਨੁਕਰੀਆਂ, ਇਹ ਵੀ ਵਿਕਾਊ ਖੜੀਆਂ ਇੱਥੇ। ਬਾਈ ਹੁਣਾਂ ਨੂੰ ਪੁੱਛਿਆ ਸੀ ਤੇ ਰੇਟ ਤਾਂ ਬਾਈ ਹੁਣੀ ਆਪਦੇ ਹਿਸਾਬ ਨਾਲ ਹੀ ਦੱਸਣਗੇ। ਤੇ ਬਹੁਤ ਵਧੀਆ ਘੋੜੇ ਇੱਥੇ ਪਹੁੰਚਦੇ ਆ ਹਰ ਵਾਰ, ਚੰਗੇ ਤੋਂ ਚੰਗੇ ਘੋੜੇ ਪਹੁੰਚਦੇ ਆ ਸਾਰੇ ਵਧੀਆ ਜਿਹੜੇ ਜਾਨਵਰ। ਉਹਨਾਂ ਦਾ ਮੁਕਾਬਲਾ ਵੀ ਮਗਰੋਂ ਹੁੰਦਾ ਵਾ ਮੰਡੀ ਖਤਮ ਹੋਣ ਤੋਂ ਬਾਅਦ। ਤੇ ਐਰਕੀ ਵੀ ਮੁਕਾਬਲਾ ਹੋ ਰਿਹਾ ਵਾ ਸੱਤ, ਅੱਠ, ਨੌ ਮਾਰਚ ਨੂੰ। ਵੇਖੋ ਇੱਧਰ ਵਪਾਰੀਆਂ ਦੇ ਘੋੜੇ ਘੋੜੀਆਂ ਵਛੇਰੇ ਖੜ੍ਹੇ ਆ। ਇਹ ਵਿਕਾਊ ਜਿਹੜੇ ਜਾਨਵਰ ਆ ਸਾਰੇ ਮਗਰਲੇ ਪਾਸੇ ਬੰਨੇ ਵੇ ਆ। ਬੜੇ ਸੋਹਣੇ ਜਾਨਵਰ ਆ ਇਹ ਵੀ। ਜਿਹਨੇ ਕਿਸੇ ਨੇ ਖਰੀਦਣਾ ਹੁੰਦਾ ਉਹ ਵੀ ਇੱਥੇ ਪਹੁੰਚ ਜਾਂਦਾ, ਜਿਹਨੇ ਵੇਚਣਾ ਹੁੰਦਾ ਉਹ ਵੀ ਪਹੁੰਚ ਜਾਂਦਾ। ਵੇਖੋ ਆ ਸਾਰੇ ਵਿਕਾਊ ਜਾਨਵਰ ਖੜ੍ਹੇ ਆ। ਤੇ ਇੱਧਰ ਕਬੂਤਰ, ਕੁੱਕੜ, ਹੋਰ ਬਹੁਤ ਚੀਜ਼ਾਂ, ਜਾਨਵਰ, ਪੰਛੀ ਸਭ ਇੱਥੇ ਪਹੁੰਚਦੇ ਆ। ਆਹ ਵੇਖੋ ਕੁੱਕੜ, ਕਬੂਤਰ, ਚੂਹੇ, ਜਿਹੜੇ ਕੋਈ ਇਹ ਚੀਜ਼ਾਂ ਲੈਣ ਵਾਲੇ ਆ, ਇਹ ਚੀਜ਼ਾਂ ਰੱਖਣ ਦੇ ਸ਼ੌਕੀਨ ਆ, ਉਹ ਇੱਥੇ ਪਹੁੰਚ ਜਾਂਦੇ ਆ। ਆਹ ਦੇਖੋ ਬਤਕਾਂ, ਆਹ ਕਬੂਤਰ ਆ ਗਏ।
ਪਿੰਜਰਿਆਂ ਦੇ ਵਿੱਚ ਪਾ ਕੇ ਰੱਖੇ ਆ, ਜਿਹਨੂੰ ਜਿਹੜੀ ਚੀਜ਼ ਚਾਹੀਦੀ ਆ ਉਹ ਆ ਕੇ ਖਰੀਦ ਲੈਂਦਾ। ਵੇਖੋ ਬਤਕਾਂ ਰੰਗ ਬਰੰਗੀਆਂ ਆ, ਚਿੱਟੀਆਂ ਦੋ ਤਿੰਨ ਆ ਅੱਡ ਪਾ ਕੇ ਰੱਖੀਆਂ, ਅੱਡੋ ਅੱਡ ਨਸਲਾਂ ਦੀਆਂ ਵਾ ਕਿਉਂਕਿ ਸਾਈਜ਼ ਵੱਡੇ ਛੋਟੇ ਆ, ਚੁੰਝਾਂ ਵੀ ਕਈਆਂ ਦੀਆਂ ਰੰਗ ਹੋਰ ਆ, ਕਈ ਡੱਬੀਆਂ ਵਾ। ਆ ਚਿੜੀਆਂ ਪਈਆਂ ਵਾ, ਆ ਥੱਲੇ ਕੁੱਕੜ ਆ, ਇਹ ਵੀ ਬੜੀਆਂ ਨਸਲਾਂ ਦੇ ਆ। ਹੁਣ ਆਪਾਂ ਨੂੰ ਤਾਂ ਇਹਨਾਂ ਨਸਲਾਂ ਦਾ ਹੀ ਨਹੀਂ ਪਤਾ, ਪਰ ਜਿਹੜੇ ਰੱਖਣ ਦੇ ਸ਼ੌਕੀਨ ਆ ਉਹ ਇਹਨਾਂ ਬਾਰੇ ਚੰਗੀ ਤਰ੍ਹਾਂ ਜਾਣਦੇ ਹੋਣਗੇ। ਚਿੜੀਆਂ, ਤੋਤੇ, ਕਬੂਤਰ, ਕੁੱਕੜ, ਹੋਰ ਬੜੇ ਪੰਛੀ ਵੀ ਇੱਥੇ ਵਿਕਣ ਵਾਸਤੇ ਆਉਂਦੇ ਆ। ਤੇ ਘੋੜੀਆਂ ਘੋੜੇ ਤਾਂ ਮੰਡੀ ਹੋਈ ਉਹਨਾਂ ਦੀ ਆ, ਬਾਈ ਜੂਸ ਕੱਢੀ ਜਾਂਦਾ ਵਾ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਉੱਧਰ ਇੱਕ ਨਾ ਦਰਵਾਜ਼ੇ ਦੇ ਵਿੱਚ ਜਿੱਥੇ ਐਂਟਰੀ ਦੇ ਹੀ ਇੱਕ ਬਾਈ ਜਾਨਵਰ ਲਈ ਬੈਠਾ ਵਾ, ਪੰਛੀ ਤੇ ਜਾਨਵਰ ਜਿਵੇਂ ਕੁੱਤੇ ਜਾਂ ਹੋਰ, ਉਹ ਵੀ ਤੁਹਾਨੂੰ ਦਿਖਾਉਂਦੇ ਆਵੇ। ਤੇ ਆਹ ਬਾਈ ਕੁੱਤੇ ਲੈ ਕੇ ਆਇਆ ਵਾ ਕਤੂਰੇ, ਆਹ ਪਤਾ ਨਹੀਂ ਕਿਹੜੀ ਬਰੀਡ ਆ, ਗੱਦੀ ਕਾਲੇ ਲੱਗਦੇ ਆ ਜਿਹੜੇ ਵੱਡੇ ਹੁੰਦੇ ਆ, ਚਿੱਟੇ ਗੱਦੀ ਕੁੱਤੇ ਹੁੰਦੇ ਜਿਹੜੇ, ਪਮੇਰੀਅਨ ਕਹਿ ਦਿੰਦੇ ਸ਼ਾਇਦ ਇਹਨਾਂ ਨੂੰ। ਚੂਹੇ, ਕਤੂਰੇ ਅੱਡੋ ਅੱਡ, ਖਰਗੋਸ਼, ਚਿੜੀਆਂ ਰੰਗ ਬਰੰਗੀਆਂ, ਬਹੁਤ ਸੋਹਣੀਆਂ ਸੋਹਣੀਆਂ ਚਿੜੀਆਂ ਵੇਖੋ ਅੱਡੋ ਅੱਡ ਨਸਲਾਂ ਦੀਆਂ। ਆਹ ਤੋਤੇ ਲੱਗਦੇ ਆ ਨਿੱਕੇ ਜਿਹੇ, ਆਹ ਵੀ ਨਿੱਕੀਆਂ ਨਿੱਕੀਆਂ ਚਿੜੀਆਂ। ਆਹ ਕੁੱਕੜ ਵੇਖੋ ਇਹਨਾਂ ਦੇ ਕਿੰਨੇ ਸੋਹਣੇ ਲੂੰ ਜਿਹੇ ਉੱਤੇ। ਤੇ ਆਹ ਬਾਈ ਸੀਤਾ ਮਾਂਗਟ ਵੀ ਮੈਨੂੰ ਲੱਗਦਾ ਲਊਗਾ ਕੋਈ ਚਿੜੀਆਂ ਚੁੜੀਆਂ, ਲੱਗਾ ਪਿਆ ਰੇਟ ਕਰਨ ਉਹਨਾਂ ਨਾਲ। ਤੇ ਇਹ ਹੁੰਦੀ ਆ ਸ਼ੌਕੀਨ ਬੰਦਿਆਂ ਦੀ ਗੱਲ, ਸ਼ੌਂਕ ਅੱਡੋ ਅੱਡ ਲੋਕਾਂ ਨੂੰ ਅੱਡੋ ਅੱਡ ਸ਼ੌਂਕ ਆ। ਆਹ ਵੇਖੋ ਕੁੱਕੜ ਜਿਵੇਂ ਰੂੰ ਜਿਹੇ ਵਰਗੇ ਆ, ਸਿਲਕੀ ਇਹਨਾਂ ਨੂੰ ਕਹਿ ਦਿੰਦੇ ਆ, ਬਹੁਤ ਸੋਹਣੇ ਆ। ਤੇ ਆਹ ਹੇਠਾਂ ਚੂਹੇ, ਗਾਜਰਾਂ ਪਾਈਆਂ ਵੀਆਂ ਉਹਨਾਂ ਨੂੰ। ਆਹ ਕਤੂਰੇ ਹੇਠਾਂ ਗੱਦੀ ਚਿੱਟੇ ਆ, ਵੇਖੋ ਗਾਜਰਾਂ ਖਾਈ ਜਾਂਦੇ ਆ। ਤੇ ਆਹ ਲੜਾਕੇ ਆ ਕੁੱਕੜ, ਆਹ ਨਿੱਕੀਆਂ ਚਿੜੀਆਂ ਚਿੱਟੀਆਂ ਵੇਖੋ ਕਿੰਨੀਆਂ ਸੋਹਣੀਆਂ। ਆਹ ਘੁੱਗੀਆਂ ਨਿੱਕੀਆਂ ਨਿੱਕੀਆਂ। ਤੇ ਆਹ ਕਤੂਰੇ ਚਿੱਟੇ ਜਿਹੜੇ ਨਿੱਕੇ ਕੁੱਤੇ ਰੱਖਦੇ ਲੋਕ ਘਰਾਂ ਦੇ ਵਿੱਚ। ਆਹ ਜਿਹੜੇ ਲੰਮੇ ਜਿਹੇ ਹੁੰਦੇ ਆ ਕੁੱਤੇ, ਉਹਨਾਂ ਦੇ ਕਤੂਰੇ ਆ। ਆਹ ਸਹੇ ਆ ਵੇਖੋ ਰੰਗ ਬਰੰਗੇ ਬਹੁਤ ਸੋਹਣੇ। ਤੇ ਆਹ ਚਿੜੀਆਂ ਆ ਉੱਪਰ ਹੋਰ ਬਰੀਡ ਦੀਆਂ ਫੇਰ ਚਿੜੀਆਂ। ਬੜੇ ਸੋਹਣੇ ਸੋਹਣੇ ਪੰਛੀ ਜਾਨਵਰ ਇੱਥੇ ਵਿਕਣ ਵਾਸਤੇ ਆਉਂਦੇ ਆ। ਚਿੱਟੀਆਂ ਚਿੜੀਆਂ ਵੇਖੋ, ਲਾਲ ਚੁੰਝਾਂ ਇਹਨਾਂ ਦੀਆਂ ਬੜੀਆਂ ਸੋਹਣੀਆਂ ਵੀ ਨਿੱਕੀਆਂ ਨਿੱਕੀਆਂ। ਤੇ ਹੋਰ ਵੀ ਬੜੇ ਜਾਨਵਰ ਪੰਛੀ ਇੱਥੇ ਵਿਕਣ ਵਾਸਤੇ ਆ। ਟਰਕੀ ਆ ਗਏ, ਛੋਟੇ ਆ ਜੇ ਹਿਸਾਬ ਜਿਹਦੇ ਬੱਚੇ।
ਇੱਧਰ ਵੀ ਵਿਕਾਊ ਜਾਨਵਰ ਖੜੇ ਆ। ਇੱਧਰ ਮੈਨੂੰ ਲੱਗਦਾ ਘੋੜੀ ਦਾ ਰੇਟ ਕਰੀ ਜਾਂਦੇ ਆ ਬਾਈ ਹੁਣੀ, ਦੇਖੀ ਜਾਂਦੇ ਆ। ਬਹੁਤ ਸੋਹਣੇ ਸੋਹਣੇ ਜਾਨਵਰ ਇੱਥੇ ਵਿਕਣ ਵਾਸਤੇ ਆਉਂਦੇ ਆ। ਜਿਨ੍ਹਾਂ ਨੇ ਵੇਚਣੇ ਹੁੰਦੇ ਉਹ ਵੀ ਪਹੁੰਚਦੇ ਆ ਇੱਥੇ, ਤੇ ਜਿਨ੍ਹਾਂ ਨੇ ਖਰੀਦਣੇ ਹੁੰਦੇ ਉਹ ਵੀ ਪਹੁੰਚਦੇ ਆ। ਤੇ ਕਈ ਜਿਹੜੇ ਦੇਖ ਕੇ ਹੀ ਆਪਦਾ ਮਨ ਪਰਚਾ ਲੈਂਦੇ ਆ, ਉਹ ਵੀ ਬਹੁਤ ਸਾਰੇ ਇੱਥੇ ਜਿਹੜੇ ਘੋੜਿਆਂ ਨੂੰ ਪਿਆਰ ਕਰਨ ਵਾਲੇ ਪਹੁੰਚਦੇ ਆ। ਬਹੁਤ ਵਧੀਆ ਵਧੀਆ ਜਾਨਵਰ ਹਰ ਵਾਰ ਹੀ ਮੰਡੀ 'ਤੇ ਆਉਂਦੇ ਆ ਤਕਰੀਬਨ, ਬਾਹਰਲੇ ਵਪਾਰੀ, ਹੋਰਾਂ ਸਟੇਟਾਂ ਦੇ, ਆਪਣੀ ਪੰਜਾਬ ਦੇ ਵਪਾਰੀ। ਘੋੜੀਆਂ ਵੇਖ ਲਓ, ਪਤਾ ਨਹੀਂ ਕਿੱਥੋਂ ਲੱਭ ਕੇ ਲਿਆਉਂਦੇ ਆ। ਵੇਖੋ ਕਿੱਡੇ ਕਿੱਡੇ ਕੱਦ ਆ, ਵੇਲਾਂ ਕਿੰਨੀਆਂ ਲੰਮੀਆਂ ਤੇ ਬਹੁਤ ਸੋਹਣੀਆਂ ਮਾਰਵਾੜੀ ਤੇ ਚੰਬੀਆਂ ਘੋੜੀਆਂ। ਵੇਖੋ ਸੇਵਾ ਹੁੰਦੀ ਘੋੜੀ ਦੀ, ਜਾਨਵਰ ਸੇਵਾ ਸਿਰ ਤੇ ਹੀ ਬਚਦੇ ਆ। ਵੇਖੋ ਹਨਾ, ਬਾਈ ਕਰੀ ਜਾਂਦਾ ਖਰਖਰਾ। ਬਹੁਤ ਸੋਹਣੀਆਂ ਘੋੜੀਆਂ ਵਾ। ਕੱਦ ਵੇਖੋ ਘੋੜੀ ਦਾ ਕਿੱਡਾ ਇਹਦਾ, ਤੇ ਵੇਲ ਦੇਖੋ ਕਿੰਨੀ ਲੰਮੀ ਆ। ਇਹੋ ਜਿਹੀਆਂ ਘੋੜੀਆਂ ਇੱਥੇ ਪਹੁੰਚਦੀਆਂ ਵਾ। ਵੇਖੋ ਦਰਸ਼ਨੀ ਘੋੜੀ ਆ, ਮਾਰਦੇ ਨਾ ਪਿੰਡੇ ਲਿਸ਼ਕਾਂ। ਇਹ ਸੇਵਾ ਸਿਰ ਤੇ ਹੀ ਆ। ਏ ਆਰ ਸਟੱਡ ਫਾਰਮ ਵਾਲਿਆਂ ਦਾ ਘੋੜਾ ਯੋਧਾ ਵੀ ਬੰਨਿਆ ਹੋਇਆ ਵੇ ਸਾਹਮਣੇ, ਸੋਹਣਾ ਵਾ ਬਹੁਤ ਇਹ ਵੀ। ਤੇ ਬਾਕੀ ਦਰਸ਼ਕ ਵੀ ਫਿਰ ਤੁਰ ਕੇ ਦੇਖ ਰਹੇ ਆ ਮੰਡੀ, ਕਿਉਂਕਿ ਦੋ ਦਿਨ ਤਾਂ ਮੀਂਹ ਪੈਂਦਾ ਰਿਹਾ, ਉਹਦੇ ਕਰਕੇ ਥੋੜ੍ਹਾ ਜਿਹਾ ਠੰਡਾ ਰਿਹਾ ਕੰਮ। ਅੱਜ ਕੁਛ ਰੌਣਕ ਵੇਖਣ ਨੂੰ ਮਿਲੀ ਆ ਤੇ ਅੱਜ ਧੁੱਪ ਨਿਕਲੀ ਆ। ਬਾਕੀ ਦੋ ਦਿਨ ਤਾਂ ਪਹਿਲਾਂ ਮੀਂਹ 'ਚ ਹੀ ਲੰਘ ਗਏ ਆ। ਤੇ ਆਹ ਦਵਾਈਆਂ ਦੀ ਸਟਾਲ ਲੱਗੀ ਹੋਈ ਆ ਜਾਨਵਰਾਂ ਵਾਸਤੇ। ਤੇ ਅੱਗੇ ਵੇਖੋ ਨੁਕਰਾ ਆ ਗਿਆ ਦੁੱਲਾ ਘੋੜਾ, ਬਹੁਤ ਵਧੀਆ ਘੋੜਾ ਹੈ ਵੀ। ਆ ਤੰਬੂ, ਤੰਬੂਆਂ ਦੇ ਥੱਲੇ ਹੀ ਦੋ ਦਿਨ ਤਾਂ ਜਾਨਵਰ ਰੱਖਣੇ ਪਏ, ਉੱਤੇ ਤਰਪਾਲਾਂ ਪਾਈਆਂ ਵੀਆਂ ਕਿਉਂਕਿ ਮੀਂਹ ਪੈਂਦਾ ਰਿਹਾ ਕਰਕੇ। ਅੱਜ ਹੀ ਬਾਹਰ ਕੱਢੇ ਧੁੱਪੇ। ਜੇ ਕਿਸੇ ਨੂੰ ਘੋੜੇ ਰੱਖਣ ਦਾ ਸ਼ੌਂਕ ਨਹੀਂ ਵੀ ਹੈਗਾ, ਕਿਤੇ ਦੋ ਚਾਰ ਮੰਡੀਆਂ 'ਤੇ ਗੇੜੇ ਕਢਾਓ ਉਹਦੇ ਤੇ ਦੋ ਚਾਰ ਸ਼ੋਆਂ 'ਤੇ ਗੇੜੇ ਕਢਾਓ ਤੇ ਆਪੇ ਹੀ ਚਿਣਗ ਜਾਗ ਆਉਂਦੀ ਆ, ਕਿਉਂਕਿ ਜਾਨਵਰ ਹੀ ਇੰਨੇ ਚੰਗੇ ਲੱਗਦੇ ਆ, ਫਿਰ ਤਾਂ ਮਨ ਨੂੰ ਹੀ ਮੋਹਣ ਲੱਗ ਜਾਂਦੇ ਆ। ਉਹ ਵੇਖੋ ਨੁਕਰਾ ਕਰਦਾ ਨਾ ਨਖਰੇ। ਤੇ ਐਂ ਆ ਵੀ ਜਾਨਵਰ ਰੱਖੇ ਹੀ ਲੱਖਾਂ ਦੇ ਆ। ਬੜੇ ਸੋਹਣੇ ਸੋਹਣੇ ਜਾਨਵਰ ਆ, ਵੇਖੋ ਕਿੰਨਾ ਸੋਹਣਾ ਲੱਗਦਾ। ਤੇ ਇੱਕ ਵਾਰੀ ਰੂਹ ਖੁਸ਼ ਹੁੰਦੀ ਆ ਜਦੋਂ ਇਹੋ ਜਿਹੇ ਜਾਨਵਰਾਂ ਨੂੰ ਬੰਦਾ ਦੇਖਦਾ। ਤੇ ਰੱਬ ਵੀ ਮਿਹਰਬਾਨ ਆ ਉਹਨਾਂ ਵੀਰਾਂ ਤੇ ਜਿਨ੍ਹਾਂ ਦੇ ਘਰੇ ਇਹੋ ਜਿਹੇ ਜਾਨਵਰ ਖੜੇ ਆ, ਤੇ ਮਾਲਕ ਦੀ ਕਿਰਪਾ ਨਾਲ ਹੀ ਹੁੰਦਾ। ਇਹੋ ਜਿਹੀਆਂ ਦਾਤਾਂ ਆਮ ਬੰਦੇ ਦੇ ਘਰੇ ਨਹੀਂ ਆ ਸਕਦੀਆਂ। ਇਹ ਰੱਬ ਦੀ ਬਹੁਤ ਵੱਡੀ ਕਿਰਪਾ ਵਾ, ਜਿਹੜੇ ਗੁਰੂਆਂ ਪੀਰਾਂ ਵੱਲੋਂ ਆਪਾਂ ਨੂੰ ਬਖਸ਼ੇ ਗਏ ਜਾਨਵਰ ਆ ਉਹ ਜਿਨ੍ਹਾਂ ਦੇ ਘਰੇ ਅੱਜ ਵੀ ਹੈਗੇ ਆ। ਤੇ ਵੇਖੋ ਤੁਸੀਂ ਸਾਂਭ ਸੰਭਾਲ ਵੇਖੋ, ਪਿੰਜਰੇ ਬਣਾ ਕੇ ਵਿੱਚ ਛੱਡੇ ਵੇ ਆ ਨਾ। ਇਹ ਆ ਸਾਂਭ ਦੀਆਂ ਗੱਲਾਂ। ਜੋਰਾਵਰ ਸਟੱਡ ਫਾਰਮ ਵਾਲੇ ਬਾਈ ਕੌਂਕਿਆਂ ਵਾਲੇ ਵੀ ਪਹੁੰਚੇ ਵੇ ਆ। ਇਹਨਾਂ ਦਾ ਤਕਰੀਬਨ ਹਰ ਵਾਰ ਹੀ ਐਂ ਜੰਗਲੇ ਬਣਾ ਕੇ ਆਪਦਾ ਪੂਰਾ ਪ੍ਰਬੰਧ ਹੁੰਦਾ, ਘੋੜੇ ਵਿੱਚ ਛੱਡੇ ਹੁੰਦੇ ਆ। ਬੜੇ ਸੋਹਣੇ ਸੋਹਣੇ ਜਾਨਵਰ ਆ ਇਹਨਾਂ ਕੋਲ ਵੀ। ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਇਸ ਵੀਡੀਓ ਨੂੰ ਵੀ ਸ਼ੇਅਰ ਕਰਿਓ ਤੇ ਸਾਡੇ ਫੇਸਬੁੱਕ ਪੇਜ ਤੇ ਇੰਸਟਾਗ੍ਰਾਮ ਪੇਜ ਨੂੰ ਵੀ ਫੋਲੋ ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।